Punjab ਸਿੱਖਿਆ ਕ੍ਰਾਂਤੀ ਮੌਕੇ ਹਾਕਮ ਧਿਰ ਆਮ ਆਦਮੀ ਪਾਰਟੀ ਦੇ ਵਿਧਾਇਕ ਅਤੇ ਮੰਤਰੀ ਜਦੋਂ ਪਿੰਡਾਂ ਵਿੱਚ ਬਾਸ਼ਰੂਮਾਂ ਦੇ ਰੰਗ ਰੋਗਨ ਦੇ ਉਦਘਾਟਨ ਕਰਨ ਜਾਂਦੇ ਸਨ ਤਾਂ ਲੋਕ ਉਹਨਾਂ ਨੂੰ ਘੇਰ ਕੇ ਸਵਾਲ ਕਰਨ ਲੱਗੇ। ਇਹ ਸਿੱਖਿਆ ਕ੍ਰਾਂਤੀ ਮੁਹਿੰਮ ਸ਼ੁਰੂ ਤਾਂ ਬੜੇ ਚਾਵਾਂ ਤੇ ਸ਼ੋਰ ਸ਼ਰਾਬੇ ਨਾਲ ਹੋਈ ਸੀ, ਪਰ ਗਾਇਬ ਚੁੱਪ ਚਪੀਤੇ ਹੋ ਗਈ। ਜਿਵੇਂ ਪਹਿਲਾਂ ਕਹਿੰਦੇ ਹੁੰਦੇ ਸੀ ਬਈ ਗਧੇ ਦੇ ਸਿਰ ਤੋਂ ਸਿੰਗ ਗਾਇਬ ਹੋ ਗਏ। ਉਧਰੋਂ ਹਟੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਟਾਸਕ ਇਹਨਾਂ ਨੂੰ ਦੇ ਦਿੱਤੀ। ਹੁਣ ਕਈ ਦਿਨਾਂ ਤੋਂ ਇਹ ਵਿਧਾਇਕ ਅਤੇ ਮੰਤਰੀ ਪਿੰਡਾਂ ਵਿੱਚ ਜਾ ਜਾ ਕੇ ਨਾ ਸਿਰਫ ਲੋਕਾਂ ਨੂੰ ਸੰਬੋਧਨ ਕਰਦੇ ਨੇ, ਸਗੋਂ ਨਸ਼ਿਆਂ ਖਿਲਾਫ ਸਹੁੰ ਵੀ ਚੁਕਾਉਂਦੇ ਨੇ। ਪਰ ਇਸ ਦੌਰਾਨ ਵੀ ਹੁਣ ਇਹਨਾਂ ਨੂੰ ਘੇਰ ਕੇ ਸਵਾਲ ਪੁੱਛੇ ਜਾਣ ਲੱਗੇ ਨੇ। ਨਸ਼ਿਆਂ ਤੇ ਭ੍ਰਿਸ਼ਟਾਚਾਰ ਦੇ ਮੁੱਦੇ ਉੱਤੇ ਇਹ ਵਿਚਾਰੇ ਵਿਧਾਇਕ ਹੁਣ ਕਸੂਤੇ ਫਸੇ ਮਹਿਸੂਸ ਕਰਨ ਲੱਗੇ ਨੇ। ਲੋਕ ਪੁੱਛਦੇ ਨੇ ਕਿ ਨਸ਼ੇ ਕਿੱਥੇ ਖਤਮ ਹੋਏ ਨੇ, ਐਵੇਂ ਹੀ ਭ੍ਰਿਸ਼ਟਾਚਾਰ ਕਿੱਥੋਂ ਮੁੱਕਿਆ। ਕੁਝ ਅਜਿਹਾ ਹੀ ਅੱਜ ludhiana ਜ਼ਿਲ੍ਹੇ ਵਿੱਚ ਹੋਇਆ। ਪਹਿਲਾਂ ਵੀ ਕਈ ਕਾਰਨਾਂ ਕਰਕੇ ਸੁਰਖੀਆਂ ਵਿੱਚ ਰਹਿਣ ਵਾਲੀ jagraon ਤੋਂ ਵਿਧਾਇਕਾ sarvjit kaur manuke ਨੂੰ ਪਿੰਡ ਮਲਕ ਵਿੱਚ ਨਸ਼ਾ ਵਿਰੋਧੀ ਮੁਹਿੰਮ ਦੌਰਾਨ ਸਟੇਜ ਤੋਂ ਇੱਕ ਬੁਲਾਰੇ ਨੇ ਖਰੀਆਂ ਖਰੀਆਂ ਸੁਣਾਈਆਂ। ਉਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ। ਇਸੇ ਤਰ੍ਹਾਂ ਦੀ ਸਥਿਤੀ ਦਾ ਸਾਹਮਣਾ raikot ਵਾਲੇ aam aadmi party ਦੇ ਹੀ ਵਿਧਾਇਕ hakam singh thekedar ਨੂੰ ਅਕਾਲਗੜ੍ਹ ਵਿੱਚ ਕਰਨਾ ਪੈ ਗਿਆ। ਵਿਧਾਇਕਾ manuke ਨੂੰ ਤਾਂ ਹਾਲੇ ਇਸੇ ਹਫ਼ਤੇ ਹੀ ਸ਼ੇਰਪੁਰ ਕਲਾਂ ਵਿੱਚ ਇੱਕ ਮਾਂ ਪਿਓ ਨੇ ਉਹਨਾਂ ਦੇ ਪੁੱਤ ਦੀ ਨਸ਼ੇ ਨਾਲ ਹੋਈ ਮੌਤ ਦੇ ਮਾਮਲੇ ਵਿੱਚ ਜਨਤਕ ਤੌਰ ਉੱਤੇ ਘੇਰ ਕੇ ਸਵਾਲ ਕੀਤੇ ਸਨ। ਹੁਣ ਪਿੰਡ ਮਲਕ ਵਿੱਚ ਵਿਧਾਇਕਾ manuke ਨੂੰ ਇਹ ਖਰੀਆਂ ਖਰੀਆਂ ਸੁਣਨੀਆਂ ਪੈ ਗਈਆਂ। ਦੋਵੇਂ ਵਿਧਾਇਕ ਗਏ ਤਾਂ ਨਸ਼ਿਆਂ ਦੇ ਮੁੱਦੇ ਉੱਤੇ ਲੋਕਾਂ ਨੂੰ ਸੁਣਾਉਣ ਸਨ, ਪਰ ਉਲਟਾ ਇਹਨਾਂ ਨੂੰ ਹੀ ਲੋਕਾਂ ਦੀਆਂ ਸੁਣ ਕੇ ਮੁੜਨਾ ਪੈ ਗਿਆ।
ਤੁਸੀਂ ਮੇਰੇ ਘਰ ਕੋਲੇ ਮਿਲੇ ਸੀ ਜੈਨ ਨਾਲ। ਤੁਸੀਂ ਸੱਚ ਤੇ ਨਹੀਂ ਚੱਲੇ, ਨਾ ਸਰਕਾਰ ਸੱਚ ਤੇ ਚੱਲੀ ਹੈ। ਸਭ ਤੋਂ ਵੱਧ ਕਰਪਸ਼ਨ ਹੋ ਰਹੀ ਹੈ raikot. ਮਾਮਾ ਬਹਿ ਜਾ।
ਉਹਦੀ ਕਾਰਗੁਜ਼ਾਰੀ ਅਸੀਂ ਦੇਖੀ ਜਾਂਦੇ ਹਾਂ। ਕਾਰਗੁਜ਼ਾਰੀ ਕਿਸੇ ਨਾਕੇ ਤੇ ਕਿਲੋ ਫੜਿਆ ਗਿਆ, ਕਿਸੇ ਮੋਟਰਸਾਈਕਲ ਵਾਲੇ ਬੰਦੇ ਕੋਲੋਂ ਅੱਧਾ ਕਿਲੋ ਫੜਿਆ ਗਿਆ। ਜਿਹੜਾ ਪਰਚੂਨ ਦੇ ਵਿੱਚ ਗਲੀਆਂ ਦੇ ਵਿੱਚ ਵਿਕਦਾ ਹੈ, ਉਹਦਾ ਹੱਲ ਕੌਣ ਕਰੇਗਾ?
ਜਦ ਦੁਪਹਿਰੋਂ ਬਾਅਦ ਹੁੰਦਾ ਹੈ ਤਾਂ ਇਹ ਲੋਕ ਭਮੱਕੜਾਂ ਦੀ ਤਰ੍ਹਾਂ ਨਿਕਲਦੇ ਆ। ਸਭ ਨੂੰ ਪਤਾ ਹੈ, ਕੋਈ ਕਹਿੰਦਾ ਨਹੀਂ, ਕਿਉਂਕਿ ਉਹਨਾਂ ਕੋਲੇ ਦਾਅ ਹੁੰਦੇ ਆ, ਉਹਨਾਂ ਕੋਲੇ ਕਿਰਪਾਨਾਂ ਨੇ, ਉਹਨਾਂ ਕੋਲੇ ਅਸਲਾ ਹੈ, ਕੋਈ ਬੰਦਾ ਬੋਲਦਾ ਨਹੀਂ। ਸਭ ਨੂੰ ਪਤਾ ਕੌਣ ਵੇਚਦਾ, ਕਿੱਥੇ ਵੇਚਦਾ, ਚੌਂਕੀ ਇੰਚਾਰਜਾਂ ਨੂੰ ਸਭ ਨੂੰ ਪਤਾ। ਲੇਕਿਨ ਜਿਹੜਾ ਬੰਦਾ ਬੋਲੇਗਾ ਉਹੀ ਕੁੰਡਾ ਖੁੱਲੇਗਾ। ਹੋ ਸਕਦਾ ਮੇਰੇ ਘਰੇ ਵੀ ਕੋਈ ਨਾ ਕੋਈ ਆ ਜਾਵੇ, ਭਾਵੇਂ ਦਾੜ੍ਹੀ ਮੇਰੀ ਚਿੱਟੀ ਹੈ, ਜੇ ਤਾਂ ਅਸੀਂ ਹੁੰਦੇ ਥੋੜਾ ਜਿਹਾ ਜੰਗੇਜ ਫੇਰ ਤਾਂ ਧੂਹ ਘੜੀਸ ਵੀ ਕਰ ਦਿੰਦੇ। ਤੇ ਜੇ ਕੋਈ ਏਦਾਂ ਦੀ ਗੱਲ ਕਰੇਗਾ ਵੀ ਅਜੇ ਇੰਨੀ ਜੋਗੇ ਹੈਗੇ ਆ, ਦੋ ਚਾਰ ਤਾਂ ਚਪੇੜਾਂ ਨਾਲ ਹੀ ਕੁੱਟ ਸਕਦੇ, ਕੋਈ ਏਡੀ ਵੱਡੀ ਗੱਲ ਵੀ ਨਹੀਂ। ਦੂਜੀ ਗੱਲ ਮੈਡਮ ਜੀ, ਤੁਸੀਂ ਪੰਜਾਬ ਸਰਕਾਰ ਭਗਵੰਤ ਮਾਨ ਦੀ ਅਗਵਾਈ ਦੇ ਵਿੱਚ ਬਾਨਵੇਂ Mla ਲੈ ਕੇ ਬਣੇ, ਅਸੀਂ ਤੁਹਾਡੇ ਤੇ ਇਤਬਾਰ ਕੀਤਾ, ਤੁਸੀਂ ਤਿੰਨ ਸਾਲ ਲਾਏ, ਤੁਹਾਡੀ ਕਾਰਗੁਜ਼ਾਰੀ ਦੇਖੀ, ਤੁਹਾਡਾ ਬਿਜਲੀ ਦੇ ਵਿੱਚ ਸਾਡੇ ਕਿਸਾਨਾਂ ਨੂੰ ਜਿਹੜੀ ਸਪਲਾਈ ਦਿੱਤੀ, ਅਸੀਂ ਉਹਦੇ ਲਈ ਤੁਹਾਡੇ ਦੇਣਦਾਰ ਹਾਂ। ਅਸੀਂ ਇਹ ਮਨ ਵੀ ਬਣਾ ਕੇ ਬੈਠੇ ਹਾਂ ਵੀ ਜੇ ਤੁਸੀਂ ਅੱਗੇ ਵਾਸਤੇ ਚੋਣ ਲੜਦੇ ਹੋ, ਉਹਦੇ ਲਈ ਵੀ ਅਸੀਂ ਤੁਹਾਡੇ ਵਾਸਤੇ ਵੋਟਾਂ ਲਈ ਫਿਰ ਸੋਚਾਂਗੇ, ਕਿਉਂਕਿ ਇੱਕ ਤਾਂ ਤੁਸੀਂ ਸਾਨੂੰ ਪੁਲ ਦਿੱਤਾ, ਅਸੀਂ ਅਹਿਸਾਨ ਫਰਾਮੋਸ਼ ਨਹੀਂ। ਦੂਜਾ ਜਿਹੜਾ ਅਖਾੜੇ ਵਾਲਾ ਪੁਲ ਬਣ ਰਿਹਾ ਹੈ, ਉਹ ਇੱਕ ਕੋਹੜ ਸੀਗਾ ਜਿਹੜਾ ਤੁਸੀਂ ਕੱਢਣ ਜਾ ਰਹੇ ਹੋ, ਉਹਦੇ ਲਈ ਵੀ ਅਸੀਂ ਤੁਹਾਡੇ ਅਹਿਸਾਨ ਮੰਨਦਾ ਹਾਂ। ਲੇਕਿਨ ਜਿਹੜਾ ਹੁਣ ਪੰਜਾਬ ਸਰਕਾਰ ਨੇ ਆਹ ਕੰਮ ਕੀਤਾ, ਜਿਹੜਾ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਲੁਧਿਆਣੇ ਦੀ ਜ਼ਮੀਨ ਜਿਹੜੀ ਉਪਜਾਊ ਹੈ, ਜੇ ਤੁਸੀਂ ਪਾਣੀਆਂ ਦੇ ਵਿਰੁੱਧ ਮੋਰਚਾ ਲਾ ਸਕਦੇ ਹੋ ਤਾਂ ਇਹ ਜ਼ਮੀਨ ਅਕਵਾਇਰ ਕਰਨ ਵਾਸਤੇ ਤੁਸੀਂ ਮੋਰਚਾ ਕਿਉਂ ਨਹੀਂ ਲਾਇਆ? ਸਾਡੀ ਚਾਰ ਪਿੰਡਾਂ ਦੀ ਪੰਜ ਸੌ ਦਸ ਏਕੜ ਜ਼ਮੀਨ ਆਉਂਦੀ ਹੈ। ਇਹਦੇ ਵਿੱਚ ਸਾਡੇ ਪਿੰਡ ਦੇ ਵਿੱਚ ਤਾਂ ਪੰਦਰਾਂ ਸਾਲਾਂ ਦੇ ਵਿੱਚ ਦਸ ਕੇ ਗਿਆਰਾਂ ਬੰਦੇ ਨਸ਼ੇ ਨਾਲ ਮਰੇ ਆ, ਤੇ ਜਿਹੜੀ ਸਾਡੀ ਲੈਂਡ ਅਕਵਾਇਰ ਹੋਣੀ ਹੈ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਐਵਰੇਜ ਪੰਦਰਾਂ ਹਜ਼ਾਰ ਫੈਮਲੀਆਂ ਨੂੰ ਇਫੈਕਟ ਕਰੇਗੀ। ਅਸੀਂ ਤਾਂ ਜਿਉਂਦੇ ਮਰਾਂਗੇ ਕਿ ਨਹੀਂ? ਜਿਹੜੇ ਸ਼ਹਿਰ ਤੁਸੀਂ ਵਸਾਏ ਹੋਏ ਨੇ ਉਹਨਾਂ ਦੀ ਹਾਲਤ ਕੀ ਹੈ? ਉਹਨਾਂ 'ਚ ਸੀਵਰ ਸਿਸਟਮ ਸਹੀ ਹੈ? ਉਹਨਾਂ ਦੀਆਂ ਸੜਕਾਂ ਸਹੀ ਨੇ? ਜਿਹੜੇ ਸ਼ਹਿਰ ਆਪਾਂ ਵਸਾਏ ਆ ਉਹਨਾਂ ਨੂੰ ਹੀ ਆਪਾਂ ਕਾਹਤੋਂ ਨਹੀਂ ਡਿਵੈਲਪ ਕਰਦੇ? ਉਹਨਾਂ ਦੀ ਕਾਇਆ ਕਲਪ ਕਾਹਤੋਂ ਨਹੀਂ ਕਰਦੇ? ਕਿੱਡੀ ਮਜਬੂਰੀ ਹੈ ਇਹ। ਸਾਢੇ ਪੰਜ ਸੌ ਦਸ ਕਿੱਲਾ ਜਾਂਦਾ ਹੈ। ਜੇ ਸਾਡੀ ਜ਼ਮੀਨ ਅਕਵਾਇਰ ਹੋਈ ਤੇ ਕਿਹੜਾ ਮਰਜ਼ੀ ਆ ਜਾਵੇ, ਜਿੰਨੀ ਦੇਰ ਸਾਡੇ ਗੋਲੀ ਨਹੀਂ ਵੱਜਦੀ ਅਸੀਂ ਛੱਡਣਾ ਨਹੀਂ, ਜੁੰਡੇ ਪੱਟ ਦਿਆਂਗੇ।
ਅਸੀਂ ਮਰੇ ਆ, ਮਰਦਾ ਬੰਦਾ ਅੱਕ ਚੱਬ ਜਾਂਦਾ ਹੁੰਦਾ। ਅਸੀਂ ਤੁਹਾਡੇ ਰਾਹੀਂ, ਮੈਂ ਸੀਐਮ ਸਾਹਿਬ ਨੂੰ ਵੀ ਚਿੱਠੀ ਲਿਖਣੀ ਹੈ, ਉਹਨਾਂ ਨਾਲ ਵੀ ਗੱਲਬਾਤ ਕਰਨੀ ਆ। ਇੱਕ ਦੋ ਵਾਰ ਅੱਗੇ ਵੀ ਉਹਨਾਂ ਨਾਲ ਰਾਬਤਾ ਮੈਂ ਕਾਇਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਜੇ ਅਸੀਂ ਤੁਹਾਨੂੰ ਬਣਾਇਆ ਤਾਂ ਦੁੱਖ ਵੀ ਅਸੀਂ ਤੁਹਾਡੇ ਕੋਲ ਹੀ ਰੋਣਾ ਹੈ। ਅਸੀਂ ਤੁਹਾਡੇ ਕੋਲੇ ਇੱਕ ਵਾਰੀ ਨਹੀਂ ਆਏ, ਅਸੀਂ ਸਾਰੀ ਜਾਂਦੇ ਹਾਂ, ਕੋਈ ਗੱਲ ਨਹੀਂ। ਲੇਕਿਨ ਜਿਹੜਾ ਆਹ ਪਿੰਡ ਦੇ ਵਿੱਚ ਹੁੰਦਾ ਸਭ ਨੂੰ ਪਤਾ ਹੈ ਕਿੱਥੇ ਹੁੰਦਾ, ਕਿਵੇਂ ਹੁੰਦਾ ਹੈ। ਇਹ ਜਿਹੜਾ ਇੱਕ ਤਾਂ ਇਹ ਜਿਹੜਾ ਇਹਨੂੰ ਤੁਸੀਂ ਨੱਥ ਪਵਾਓ ਕਹਿ ਕੇ, ਐਦਾਂ ਜੀ ਜੈਸ ਸਰ ਕਹਿ ਕੇ, ਹਾਂਜੀ ਕਹਿ ਕੇ, ਕਰ ਦਿਆਂਗੇ ਕਹਿ ਕੇ ਗੱਲ ਨਹੀਂ ਬਣਨੀ। ਸਭ ਨੂੰ ਪਤਾ ਵਿਕ ਰਿਹਾ। ਇਹਦੇ ਬਾਰੇ ਜ਼ਰੂਰ ਸੋਚੋ, ਸਾਡੀ ਲੈਂਡ ਬਾਰੇ ਜ਼ਰੂਰ ਸੋਚੋ। ਅਸੀਂ ਛੱਡਣਾ ਨਹੀਂ। ਜੱਟ ਜ਼ਮੀਨ ਦੀ ਮਾਂ ਹੁੰਦੀ ਹੈ ਤੇ ਮਾਂ ਨੂੰ ਅਸੀਂ ਕਿਤੇ ਜੁੰਡੋ ਜੁੰਡੀ ਨਹੀਂ ਹੋਣ ਦੇਣਾ। ਫੇਰ ਨਾ ਕਿਹੋ ਵੀ ਅਸੀਂ ਤੁਹਾਨੂੰ ਵੋਟਾਂ ਪਾਈਆਂ ਤੇ ਤੁਹਾਡੇ ਖਿਲਾਫ ਹੀ ਖੜ ਗਏ। ਅਸੀਂ ਖੜਾਂਗੇ, ਮਰਦਾ ਬੰਦਾ ਸਭ ਕੁਝ ਕਰ ਜਾਂਦਾ। ਨਹੀਂ ਜੇ ਤੁਸੀਂ ਬਚਾ ਗਏ ਫੇਰ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਇਦੋਂ ਵੀ ਦੁੱਗਣਾ ਖੜਾਂਗੇ। ਇਹ ਵਾਅਦਾ ਹੈ ਦੋਨਾਂ ਪੰਚਾਇਤਾਂ ਦਾ। ਤੇ ਮੈਂ ਧੰਨਵਾਦ ਕਰਦਾ ਤੁਸੀਂ ਆਇਓ, ਇਹੋ ਜਿਹੀ ਅੱਗ ਦੇ ਵਿੱਚ ਆ ਕੇ ਤੁਸੀਂ ਇੱਥੇ ਖੜਨਾ ਜਦੋਂ ਪੂਰਾ ਜੌਬਨ ਤੇ ਹੋਵੇ, ਕਿਉਂਕਿ ਕੁਝ ਏਜੰਸੀਆਂ ਇਦਾਂ ਦੀਆਂ ਨੇ ਜਿਹੜੀਆਂ ਸਿਰਫ ਤੇ ਸਿਰਫ ਪੰਜਾਬ ਨੂੰ ਇਸ ਕਰਕੇ ਹੀ ਤਬਾਹ ਕਰਨਾ ਚਾਹੁੰਦੀਆਂ ਨੇ। ਨਸ਼ਾ ਅੱਗੇ ਡੋਡੇ ਪੀਂਦੇ ਸੀ ਅਸੀਂ, ਸਾਰੀ ਸਾਰੀ ਦਿਹਾੜੀ ਕੰਮ ਕਰਦੇ ਸੀ, ਕਣਕਾਂ ਵੱਢਦੇ ਸੀ, ਕਣਕਾਂ ਗਾਹੁੰਦੇ ਸੀ, ਕੋਈ ਮਰਦਾ ਤਾਂ ਨਹੀਂ ਸੀ ਉਹਦੇ ਨਾਲ। ਤੇ ਆਹ ਜਿਹੜਾ ਸਿੰਥੈਟਿਕ ਡਰੱਗ ਹੈ, ਸਾਨੂੰ ਵੀ ਪਤਾ, ਅਸੀਂ ਪੜ੍ਹੇ ਲਿਖੇ ਆ, ਮੈਂ ਤੇਤੀ ਸਾਲ ਸਰਵਿਸ ਕਰਿਆ ਹੈ ਰੇਲਵੇ ਦੀ, ਸਾਨੂੰ ਸਭ ਪਤਾ ਹੈ ਵੀ ਕਿੱਥੋਂ ਆ ਰਿਹਾ, ਕਿਵੇਂ ਆ ਰਿਹਾ। ਤੇ ਹੁਣ ਤਾਂ ਬਰਾਮਦ ਵੀ ਤੁਹਾਨੂੰ ਪਤਾ ਹੀ ਆ ਕਿੱਥੋਂ ਕਿੱਥੋਂ ਹੋ ਰਿਹਾ। ਇਹਨੂੰ ਜ਼ਰੂਰ ਇਹਦੀ ਨੱਥ ਪਾਓ, ਅਸੀਂ ਤੁਹਾਡੇ ਨਾਲ ਆ। ਜਿਹੜਾ ਤੁਹਾਡਾ ਨੰਬਰ ਦਿੱਤਾ ਹੋਇਆ ਇਹਦੇ ਤੇ WhatsApp ਕਰਾਂਗੇ, ਸਾਨੂੰ ਕੋਈ ਐਡਾ ਲੋਕਲ ਕੋ ਨਹੀਂ ਹੈ ਵੀ ਹਾਂ ਅਸੀਂ ਕੋਈ ਐਡੀ ਗੱਲ ਕਰਾਂਗੇ, ਤੁਹਾਡੇ ਮੂੰਹ ਤੇ ਕਹਿਤੀ ਅਸੀਂ ਨਹੀਂ ਕਰਾਂਗੇ। ਅਸੀਂ ਦੇਵਾਂਗੇ ਜ਼ਰੂਰ, ਲੇਕਿਨ ਕਾਰਵਾਈ ਹੋਵੇ, ਇਹ ਅਸੀਂ ਤੁਹਾਡੇ ਤੋਂ ਵਾਅਦਾ ਲੈਂਦੇ ਆ। ਤੇ ਨਾਲ ਹੀ ਮੈਂ ਤੁਹਾਨੂੰ ਸਾਡੇ ਵੱਡੇ ਭੈਣ ਹੋਣ ਦੇ ਨਾਤੇ ਮੈਂ ਤੁਹਾਨੂੰ ਫੇਰ ਇੱਕ ਗੁਜ਼ਾਰਿਸ਼ ਕਰਦਾ, ਤੁਸੀਂ ਸੋਚ ਕੇ ਦੇਖਿਓ। ਮੈਂ ਇੱਕ ਫਰਜ਼ ਕਰ ਲਓ ਨਰੇਗਾ 'ਚ ਮਜ਼ਦੂਰੀ ਕਰਦਾ, ਮੈਂ ਇੱਕ ਦਿਹਾੜੀ ਕਰਨ ਗਿਆ, ਮੈਨੂੰ ਆਥਣੇ ਜਿਹੜਾ ਕਾਰੀਗਰ ਹੈ ਉਹ ਕਹਿੰਦਾ ਵੀ ਸਵੇਰੇ ਨਾ ਆਈਂ, ਕੰਮ ਹੈ ਨਹੀਂ ਤੇਰੇ ਵਾਸਤੇ। ਮੈਂ ਕਿੱਧਰ ਨੂੰ ਜਾਊਂਗਾ? ਜੇ ਸਾਡੀਆਂ ਜ਼ਮੀਨਾਂ ਗਈਆਂ, ਅਸੀਂ ਛੱਡਣਾ ਨਹੀਂ ਜਿਹੜਾ ਮੂਹਰੇ ਆ ਗਿਆ।